ਵਿਖੇ, ਜਿੱਥੇ ਅੱਜ ਲੋਕ ਸਭਾ ਫਿਰੋਜ਼ਪੁਰ ਤੋਂ ਇਲੈਕਸ਼ਨ ਹੋ ਰਿਹਾ ਹੈ। ਪੂਰੇ ਸੂਬੇ ਭਰ ਦੇ ਵਿੱਚ ਲੋਕ ਸਭਾ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਆ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣਾਂ ਹੋ ਰਹੀਆਂ ਨੇ, ਤਾਂ ਵੱਖ-ਵੱਖ ਥਾਵਾਂ ਤੇ ਜਾ ਕੇ ਤੁਹਾਡੀ ਗੱਲਬਾਤ ਕਰਵਾਈਏ। ਅੱਜ ਅਸੀਂ ਕੱਟੀਆਂ ਵਾਲਾ ਵਿਖੇ ਮੌਜੂਦ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਅਬਜ਼ਰਵਰ ਡਾਕਟਰ ਜਗੀਰ ਸਿੰਘ ਕੱਟੀਆਂ ਵਾਲਾ ਵੀ ਸਾਡੇ ਨਾਲ ਮੌਜੂਦ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੀ ਵਰਕਰ ਮੌਜੂਦ ਨੇ। ਦੋਵਾਂ ਨੇ ਜਿਹੜੇ ਆਹਮੋ ਸਾਹਮਣੇ ਬੈਠੇ ਨੇ ਤੇ ਗੱਲਬਾਤ ਕਰਦੇ ਆ ਕਿ ਕਿਹੋ ਜਿਹੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਇਸ ਵਾਰ ਜਿਹੜੀ ਲੋਕ ਵੋਟਾਂ ਪਾ ਰਹੇ ਨੇ, ਤਾਂ ਗੱਲਬਾਤ ਕਰਦੇ ਹਾਂ ਜੀ। ਡਾਕਟਰ ਸਾਹਿਬ, ਸਵਾਗਤ ਹੈ Azz News24 ਤੇ।
ਤੁਹਾਡਾ ਵੀ ਮੀਡੀਆ ਦਾ ਬਹੁਤ ਬਹੁਤ ਕਰਦੇ ਜੀ, ਸਾਡੇ ਪਿੰਡ ਪਹੁੰਚਣ ਤੇ ਇੰਨੀ ਗਰਮੀ ਦੇ ਵਿੱਚ ਤੁਸੀਂ ਆਏ ਹੋ, ਜੀ ਆਇਆਂ ਨੂੰ।
ਡਾਕਟਰ ਸਾਹਿਬ, ਕਿੰਨੀ ਵੋਟ ਹੈ ਤੁਹਾਡੇ ਪਿੰਡ ਕੱਟੀਆਂ ਵਾਲਾ ਦੀ?
ਸਾਡੇ ਪਿੰਡ ਨੀਅਰ ਅਬਾਊਟ ਹੈਗੀ 1600 ਦੇ ਕਰੀਬ।
ਕਿੰਨੇ ਪਰਸੈਂਟ ਹੁਣ ਤੱਕ ਪੋਲ ਹੋ ਚੁੱਕੀ ਹੈ?
ਸਾਡੇ ਹੋ ਗਈ ਆ ਮੇਰੇ ਖਿਆਲ 6 6 700 700-800 ਦੇ ਕਰੀਬ ਪੋਲ ਹੋ ਚੁੱਕੀ ਹੈ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕ ਵੋਟਾਂ ਪਾ ਰਹੇ ਨੇ?
ਵੋਟ ਤਾਂ ਦੇਖੋ, ਲੋਕਾਂ ਨੂੰ ਨਾ ਮੁੱਦੇ ਬਹੁਤ ਆ। ਇਹ ਸਰਕਾਰ ਤੇ ਇੱਕ ਤਾਂ ਲੋਕਾਂ ਨੂੰ ਨਾਰਾਜ਼ਗੀ ਆ। ਸਾਡੇ ਪਿੰਡ ਦਾ ਤੁਸੀਂ ਰੋਡ ਹੀ ਦੇਖ ਲਿਆ, ਕਿੰਨਾ ਮਾੜਾ ਹਾਲ ਹੋਇਆ ਪਿਆ। ਲੋਕਾਂ ਨੂੰ ਨਾਰਾਜ਼ਗੀ ਆ। ਇੱਕ ਤਾਂ ਜਿਹੜੇ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਦੇਣੇ ਸੀ ਆਮ ਆਦਮੀ ਪਾਰਟੀ ਸਰਕਾਰ ਨੇ, ਉਹ ਨਹੀਂ ਦਿੱਤੇ ਇਹਨਾਂ ਨੇ। ਇੱਕ ਤਾਂ ਉਹ ਨਾਰਾਜ਼ਗੀ ਹੈ। ਇੱਕ ਜਿਹੜਾ ਦਾਲ ਆਟਾ ਹੈ, ਉਹ ਬਹੁਤ ਮਾੜਾ ਹਾਲ ਹੋ ਗਿਆ। ਗਰੀਬ ਲੋਕ ਆ ਜਿਹੜੇ, ਉਹਨਾਂ ਨੂੰ ਬਹੁਤ ਘੱਟ ਦਾਣੇ ਮਿਲ ਰਹੇ ਆ। ਇਹੋ ਜਿਹੇ ਕਈ ਮੁੱਦੇ ਅਨੇਕਾਂ ਪ੍ਰਕਾਰ ਦੇ ਮੌਜੂਦਾ ਸਰਕਾਰ ਤੋਂ ਲੋਕਾਂ ਨੂੰ ਨਾਰਾਜ਼ਗੀਆਂ ਹਨ।
ਨਵੀਂ ਸਰਕਾਰ ਤੋਂ ਕੀ ਉਮੀਦ ਕਰਦੇ ਹੋ?
ਨਵੀਂ ਸਰਕਾਰ ਤੋਂ ਅਸੀਂ ਉਮੀਦ ਇਹੀ ਕਰਦੇ ਹਾਂ ਕਿ ਜਿਵੇਂ ਪਹਿਲਾਂ ਮੋਦੀ ਨੇ ਬਹੁਤ ਨੁਕਸਾਨ ਕੀਤਾ ਹਿੰਦੁਸਤਾਨ ਦਾ, ਜਿਵੇਂ ਨੋਟਬੰਦੀ ਕੀਤੀ, ਹੋਰ ਅਨੇਕਾਂ ਪ੍ਰਕਾਰ ਦੇ ਇਹਨਾਂ ਨੇ ਮਤਲਬ ਨੁਕਸਾਨ ਕੀਤਾ ਦੇਸ਼ ਦਾ। ਦੇਸ਼ ਦੇ ਵਿੱਚ ਜਿਹੜਾ ਗਰੀਬ ਹੈ ਉਹ ਜ਼ਿਆਦਾ ਗਰੀਬ ਹੁੰਦਾ ਜਾ ਰਿਹਾ ਹੈ, ਅਮੀਰ ਜ਼ਿਆਦਾ ਅਮੀਰ ਹੁੰਦਾ ਜਾ ਰਿਹਾ ਹੈ, ਜਾਂ ਕਿਸਾਨੀ ਜਿਹੜੀ ਉਹ ਰੁਲ ਗਈ ਹੈ, ਕਿਸਾਨੀ ਦਾ ਬਹੁਤ ਮਾੜਾ ਹਾਲ ਕਰਤਾ ਹੈ। ਨਵੀਂ ਸਰਕਾਰ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਦੇਸ਼ ਦਾ ਕੋਈ ਸੁਧਾਰ ਹੋਵੇਗਾ, ਕੋਈ ਆਰਥਿਕ ਢਾਂਚਾ ਚੰਗੀ ਸਥਿਤੀ ਹੋ ਜਾਵੇ। ਇਹੋ ਜਿਹੇ ਕਈ ਕਈ ਤਰ੍ਹਾਂ ਦੇ ਮੁੱਦੇ ਹਨ ਜਿਹਦੇ ਅਸੀਂ
ਅਬਜ਼ਰਵਰ ਵੀ ਜੇ, ਕਿੰਨੀ ਲੀਡ ਦਾ ਦਾਅਵਾ ਕਰਦੇ ਹੋ ਲੋਕ ਸਭਾ ਫਿਰੋਜ਼ਪੁਰ ਤੋਂ?
ਅਸੀਂ ਫਿਰੋਜ਼ਪੁਰ ਲੀਡ ਤੋਂ ਘੱਟੋ ਘੱਟ 60 ਤੋਂ ਸੀ। ਉਸ ਸਮੇਂ ਕਾਂਗਰਸ ਨੇ ਇੱਥੇ ਬੂਥ ਕੈਪਚਰਿੰਗ ਕੀਤੀ ਸੀ। ਉਸ ਤੋਂ ਬਾਅਦ ਇੱਕ ਵਾਰ ਸਾਡਾ ਜਿਹੜਾ ਬੂਥ ਸੈਂਸਿਟਿਵ ਰਿਹਾ, ਪਰ ਅੱਜ ਬੜੇ ਅਮਨਪੂਰਵਕ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਨੇ। ਹਰ ਵੋਟਰ, ਹਰ ਸਪੋਰਟਰ ਆਪੋ ਆਪਣੇ ਲੀਡਰ ਦੀ ਸਪੋਰਟ ਕਰ ਰਿਹਾ। ਬੜੇ ਅਮਨਪੂਰਵਕ ਵੋਟਾਂ ਪੈ ਰਹੀਆਂ।
ਤਾਂ ਬਿਲਕੁਲ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀਗੇ, ਤਾਂ ਹੁਣ ਆਮ ਆਦਮੀ ਪਾਰਟੀ ਦੇ ਵੀ ਬਿਲਕੁਲ ਸਾਹਮਣੇ ਵਰਕਰ ਬੈਠੇ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਦੇ ਆ ਕਿ ਕੀ ਮਾਹੌਲ ਹੈ ਪਿੰਡ ਕੱਟੀਆਂ ਵਾਲਾ ਦਾ ਤੇ ਕਿੰਨੇ ਪਰਸੈਂਟ ਜਿਹੜੀ ਵੋਟ ਹੁਣ ਤੱਕ ਦੀ ਜਿਹੜੀ ਪਿੰਡ ਦੀ ਪੋਲ ਹੋ ਚੁੱਕੀ ਹੈ।
ਬਾਈ ਜੀ, ਕੀ ਨਾਮ ਹੈ?
ਬਾਈ ਜੀ, ਮਨਪ੍ਰੀਤ ਨਾਮ ਹੈ, ਆਮ ਆਦਮੀ ਪਾਰਟੀ ਯੂਥ ਮੁੱਖ ਬੁਲਾਰਾ ਜੀ, ਜਲਾਲਾਬਾਦ ਤੋਂ।
ਪਿੰਡ ਕੱਟੀਆਂ ਵਾਲਾ ਦੀ ਕਿੰਨੀ ਵੋਟ ਹੈ ਪੂਰੀ?
ਲਗਭਗ ਜੀ 1652 ਵੋਟਾਂ ਨੇ ਜੀ, ਚੱਕ ਕਰਨੀ ਵਾਲੇ ਜੀ।
ਕਿਹੋ ਜਿਹਾ ਮਾਹੌਲ ਹੈ, ਕਿੰਨੀ ਵੋਟ ਪੋਲ ਹੋ ਚੁੱਕੀ ਹੈ?
ਮਾਹੌਲ ਜੀ ਲਗਭਗ 1000 ਵੋਟ ਪੋਲ ਹੋ ਚੁੱਕੀ ਹੈ। ਜਿਹੜੀ ਉਹ ਗਰਮੀ ਕਾਰਨ ਹੈ, ਲਾਸਟ 2 ਘੰਟਿਆਂ 'ਚ ਉਹ ਵੀ ਜਿਹੜੀ ਰਹਿੰਦੀ ਵੋਟ ਵੀ ਪੋਲ ਹੋ ਜੂਗੀ।
ਕਿੰਨੇ ਪਰਸੈਂਟ ਵੋਟ ਪੋਲ ਹੋਵੇਗੀ ਤੁਹਾਡੇ ਪਿੰਡ 'ਚੋਂ?
ਲਗਭਗ ਜੀ 80% ਤੋਂ 85% ਦੇ ਵਿਚਕਾਰ ਪੋਲ ਹੋ ਜੂਗੀ।
ਕੀ ਮੁੱਦੇ, ਕਿਹੜੇ ਮੁੱਦਿਆਂ ਨੂੰ ਸੋਚ ਕੇ ਲੋਕ ਇਸ ਵਾਰ ਵੋਟ ਪਾਉਣ ਜਾ ਰਹੇ ਨੇ?
ਦੇਖੋ ਜੀ, ਵੋਟ ਤੁਸੀਂ ਵੀ ਪੱਤਰਕਾਰ ਸਾਹਿਬ ਸੂਝਵਾਨ ਹੋ, ਲਗਭਗ ਕਦੋਂ ਦੀ ਪੱਤਰਕਾਰਤਾ ਕਰ ਰਹੇ ਹੋ। ਜਿਹੜਾ ਲੋਕਾਂ ਨੇ ਵੋਟ ਪਾਉਣਾ ਵੀ ਕਿਸਾਨ ਨੇ ਜਿਹੜੇ, ਉਹ ਦੱਸ ਰਹੇ ਨੇ ਵੀ ਜਿਹੜੀਆਂ ਪਨੀਰੀਆਂ ਨੇ ਪਿਛਲੇ 70 ਸਾਲਾਂ ਤੋਂ ਪਹਿਲੀ ਵਾਰੀ ਅਸੀਂ ਨਹਿਰੀ ਪਾਣੀ ਨਾਲ ਬੀਜੀਆਂ ਗਈਆਂ ਨੇ, ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਹੋ ਰਿਹਾ ਹੈ। ਜੇ ਬਿਜਲੀ ਹੈ ਤਾਂ ਕਿਸਾਨਾਂ ਨੂੰ ਪਤਾ ਵੀ 24 ਘੰਟੇ ਬਿਜਲੀ ਜਿਹੜੀ ਲਗਾਤਾਰ ਚੱਲ ਰਹੀ ਹੈ। ਨਹੀਂ ਅਸੀਂ ਕਿਸੇ ਤੇ ਜਦੋਂ ਦੇ ਸੱਤਾ ਵਿੱਚ ਆਏ ਆ ਕਿਸੇ ਤੇ ਨਜਾਇਜ਼ ਪਰਚਾ ਕਰਾਇਆ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦੀ ਗੁੰਡਾਗਰਦੀ ਕੀਤੀ ਹੋਵੇ। ਹੁਣ ਤੁਸੀਂ ਇੱਥੇ ਹੀ ਮਾਹੌਲ ਵੇਖ ਰਹੇ ਹੋ ਜੀ ਵੀ ਲਗਭਗ ਸਾਰੀਆਂ ਪਾਰਟੀਆਂ ਬੈਠੀਆਂ ਨੇ ਤੇ ਪੋਜ਼ਿਟਿਵ ਮਾਹੌਲ ਹੈ। ਅਸੀਂ ਸਾਰਿਆਂ ਨੇ ਆਪਸ ਵਿੱਚ ਬੈਠ ਕੇ ਇਕੱਠੀਆਂ ਨੇ ਫੋਟੋਆਂ ਕਰਾਈਆਂ ਨੇ। ਸਾਡਾ ਕੋਈ ਉਹੋ ਜਿਹਾ ਭੇਦਭਾਵ ਅਸੀਂ ਨਹੀਂ ਕੀਤਾ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੋਣ, ਅਸੀਂ ਉਹਨਾਂ ਨਾਲ ਵੀ ਬੈਠੇ ਹਾਂ, ਚਾਹੇ ਕਾਂਗਰਸ ਦੇ ਹੋਣ, ਕਿਉਂਕਿ ਕੰਪੀਟੀਸ਼ਨ ਸਾਡਾ ਰਾਤ ਤੱਕ ਸੀਗਾ ਵੋਟਾਂ ਮੰਗਣ ਦਾ। ਹੁਣ ਲੋਕਾਂ ਨੇ ਫੈਸਲਾ ਬਣਾ ਲਿਆ, ਮਨ ਪੱਕਾ ਕਰ ਲਿਆ ਵੀ ਅਸੀਂ ਵੋਟਾਂ ਪਾਉਣੀਆਂ ਨੇ। ਹੁਣ ਸਾਡਾ ਕੰਮ ਹੈ ਸਿਰਫ ਪਰਚੀ ਦੇਣਾ, ਬੂਥ ਕਰਕੇ ਉਹਨਾਂ ਨੂੰ ਕੰਪਲੀਟ ਦੇਣਾ ਜੀ।
ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੇ ਹੋ ਆਮ ਆਦਮੀ ਪਾਰਟੀ ਦਾ?
ਦੇਖੋ ਜੀ, ਮੁਕਾਬਲਾ ਤਾਂ ਹੈ ਹੀ ਕਿਸੇ ਨਹੀਂ, ਮਾਨ ਉਹਨਾਂ ਨਾਲ ਮੁਕਾਬਲਾ ਆਪਾਂ ਇਹ ਗੱਲ ਤਾਂ ਕਹਿ ਹੀ ਨਹੀਂ ਸਕਦੇ, ਕਿਉਂਕਿ ਬੜੇ ਵੱਡੇ ਲੈਵਲ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਣ ਜਾ ਰਹੀ ਹੈ।
ਕਿੰਨੀ ਲੀਡ ਦਾ ਜਿੱਤ ਦਾ ਦਾਅਵਾ ਕਰਦੇ?
ਲਗਭਗ ਜੀ ਅਸੀਂ ਜਿੱਥੋਂ ਤੱਕ ਅਸੀਂ ਮੰਨਣਾ ਵੀ ਲੱਖ ਪਲੱਸ ਵੋਟ ਨਾਲ ਅਸੀਂ ਜਿੱਤ ਦਾ ਦਾਅਵਾ ਕਰਾਂਗੇ ਜੀ।
ਤਾਂ ਬਿਲਕੁਲ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਹਰ ਪਾਰਟੀ ਦੇ ਵਰਕਰਾਂ ਦੇ ਵੱਲੋਂ ਵੱਡੀ ਲੀਡ ਤੇ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ ਫਿਰੋਜ਼ਪੁਰ ਲੋਕ ਸਭਾ ਦੀ ਸੀਟ ਤੋਂ। ਤਾਂ ਬੀਜੇਪੀ ਦਾ ਵੀ ਇੱਥੇ ਵਰਕਰ ਬੈਠੇ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਜੇਕਰ ਗੱਲ ਕਰੀਏ ਤਾਂ ਲੋਕ ਆਪੋ ਆਪਣੀ ਵੋਟ ਹੈ ਉਹ ਪੋਲ ਕਰਕੇ ਵਾਪਸ ਘਰਾਂ ਨੂੰ ਜਾ ਰਹੇ ਨੇ। ਤਾਂ ਦਾਅਵਾ ਕੀਤਾ ਜਾਂਦਾ ਹੈ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਕਿ 80% ਜਿਹੜੀ ਵੋਟ ਪੋਲ ਹੋਵੇਗੀ। ਤਾਂ ਇਸ ਵਕਤ ਬੀਜੇਪੀ ਵਰਕਰ ਵੀ ਬੈਠੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਆਮ ਆਦਮੀ ਪਾਰਟੀ ਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਗੱਲਬਾਤ ਕੀਤੀ ਹੈ। ਜੀ ਬਾਈ ਜੀ।
ਬੈਠ ਜਾਓ।
ਬਾਈ ਜੀ, ਕੀ ਮਾਹੌਲ ਹੈ ਪਿੰਡ ਕੱਟੀਆਂ ਵਾਲਾ ਦਾ?
ਮਾਹੌਲ ਬਹੁਤ ਵਧੀਆ, ਬੀਜੇਪੀ ਆਏਗਾ ਸਾਨੂੰ।